ਇੱਕ ਵਾਰ ਅਕਬਰ ਨੇ ਬੀਰਬਲ ਨੂੰ ਕਿਹਾ, "ਤੂੰ ਆਪਣੇ ਇਲਾਕੇ 'ਚੋਂ ਚਾਰ ਮੂਰਖ ਲੱਭ ਕੇ ਲਿਆ।" ਬੀਰਬਲ ਚਲਾ ਗਿਆ। ਇੱਕ ਮਹੀਨੇ ਬਾਅਦ ਇੱਕ ਬੰਦਾ ਲੈ ਕੇ ਵਾਪਸ ਆ ਗਿਆ। ਅਕਬਰ ਨੇ ਪੁੱਛਿਆ, "ਬਾਕੀ ਤਿੰਨ ਕਿੱਥੇ ਆ?" ਬੀਰਬਲ ਕਹਿੰਦਾ, "ਸਬਰ ਜਨਾਬ ਕਰੋ, ਇਹ ਉਹ ਵਿਅਕਤੀ ਹੈ ਜੋ ਘੋੜੇ 'ਤੇ ਬਹਿ ਕੇ ਪੱਠਿਆਂ ਦੀ ਪੰਡ ਆਪਣੇ ਸਿਰ 'ਤੇ ਚੱਕੀ ਫਿਰਦਾ ਸੀ। ਮੈਂ ਕਾਰਨ ਪੁੱਛਿਆ ਤਾਂ ਕਹਿੰਦਾ ਘੋੜਾ ਥੋੜ੍ਹਾ ਬਿਮਾਰ ਸੀ, ਇਹ 'ਤੇ ਜ਼ਿਆਦਾ ਭਾਰ ਨਹੀਂ ਪਾਉਣਾ, ਮੈਂ ਇਸ ਨੂੰ ਫੜ ਲਿਆਇਆ।" ਅਕਬਰ ਕਹਿੰਦਾ, "ਪਰ ਬਾਕੀ ਤਿੰਨ ਕਿੱਥੇ ਨੇ?" ਬੀਰਬਲ ਨੇ ਕਿਹਾ, "ਦੂਸਰਾ ਮੈਂ ਹਾਂ, ਜਿਹੜਾ ਰਾਜ ਦੇ ਇੰਨੇ ਜ਼ਰੂਰੀ ਕੰਮ ਹੋਣ ਦੇ ਬਾਵਜੂਦ ਵੀ ਮੂਰਖਾਂ ਨੂੰ ਲੱਭਦਾ ਫਿਰਦਾ ਹਾਂ। ਤੀਸਰੇ ਤੁਸੀਂ ਹੋ, ਜਿਨ੍ਹਾਂ ਨੂੰ ਚੰਗਾ ਭਲਾ ਪਤਾ ਹੈ ਕਿ ਮੂਰਖਾਂ ਨੇ ਤਾਂ ਕੁਝ ਕਰਨਾ ਨਹੀਂ, ਜੋ ਕਰਨਾ ਹੁੰਦਾ ਸਿਆਣੇ ਬੰਦਿਆਂ ਨੇ ਕਰਨਾ ਹੁੰਦਾ, ਫਿਰ ਵੀ ਮੈਨੂੰ ਇਸ ਕੰਮ 'ਤੇ ਲਾ ਦਿੱਤਾ।" ਅਕਬਰ ਗੁੱਸੇ 'ਚ, "ਪਰ ਚੌਥਾ ਕਿੱਥੇ ਹੈ?" ਬੀਰਬਲ, "ਉਹ ਵੀ ਕਿਹੜਾ ਜ਼ਿਆਦਾ ਉਹ ਵੀ ਕਿਤੇ ਜ਼ਿਆਦਾ ਦੂਰ ਨਹੀਂ ਹੈ ਨਹੀਂ ਹੈ ਆਪਣੇ ਸਾਰੇ ਆਪਣੇ ਸਾਰੇ ਜ਼ਰੂਰੀ ਕੰਮ ਛੱਡ ਕੇ ਪਰਿਵਾਰ ਤੋਂ ਬੇਫ਼ਿਕਰ ਹੋ ਕੇ ਇਸ ਨੂੰ ਪੜ੍ਹ ਰਿਹਾ ਹੈ।"